ਜੀ ਮੇਰੇ ਵੀਰੋ, ਕੀ ਹਾਲ ਨੇ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ ਮਿੱਤਰੋ। ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਤੇ ਪਹਿਲਾਂ ਲੋਈ ਲੈਣ ਆਏ ਸੀ, ਕੱਲ ਉਰੀ ਭੁੱਲ ਗਏ ਸੀ, ਸਕੂਲ 'ਚ ਜਾਵਾਂਗੇ ਤੇ ਓੜ ਕੇ ਵਗ ਚੱਲਾਂਗੇ ਹਨਾ ਬਾਬਿਓ, ਕਿਉਂਕਿ ਠੰਡ ਪੈਣ ਲੱਗ ਗਈ ਯਾਰ। ਸਕੂਲ ਲਾ ਲਓ ਹੈਗਾ ਲਾ ਲਓ ਸੱਤ ਅੱਠ ਕਿਲੋਮੀਟਰ ਹਨਾ, ਦਸ ਕਿਲੋਮੀਟਰ ਲਾ ਲਓ, ਤਾਂ ਕਰਕੇ। ਤੇ ਆ ਬਸ ਲੋਈ ਲੈਣ ਆਏ ਸੀ। ਬਾਕੀ ਹੁਣ ਮੋਟਾ ਆਈ ਜਾਂਦਾ ਹੁਆ, ਆਣ ਦੋ, ਫਿਰ ਘਰੇ ਆ ਕੇ ਮਿਲਦੇ ਆ ਆਪਾਂ। ਇੱਕ ਬੱਚੇ ਦੇ ਰੰਗ ਵੀ ਕਰਨ ਵਾਲਾ, ਉਹ ਵੀ ਦੇਖ ਲਾਂਗੇ, ਰੰਗ ਕਰ ਦਾਂਗੇ ਉਹਦੇ ਅੱਜ। ਚਿੱਟਾ ਬੱਚਾ ਹੋਈ, ਉਹਦੇ ਰੰਗ ਕਰ ਦਾਂਗੇ। ਬਾਕੀ ਹੁਣ ਸਕੂਲ ਚੋਂ ਆ ਕੇ ਮਿਲਦੇ ਆ ਬਾਬੇ ਆਪਾਂ। ਬਾਬਿਓ ਆ ਗਏ ਜੀ ਮੋਟਾ ਤੇ ਕਰਦੇ ਆ ਸਕੂਲ। ਬਾਕੀ ਗਿਆਨੀ ਵੀ ਆਈ ਜਾਂਦਾ, ਮੋਟਾ ਜਮਾ ਓਕੇ ਹੋ ਰਿਹਾ, ਖੇਸੀ ਖੁਸੀ ਲੈ ਕੇ ਹਨਾ, ਪਿੰਡੋਂ ਆਇਆ, ਬੜੀ ਵਾਟ ਵਾਟ ਪੈਂਦਾ ਦਾ ਪਿੰਡ। ਤੇ ਜਾਈ ਜਾਂਦੇ ਆ ਸਕੂਲ, ਦੇਖਦੇ ਆ। ਗਿਆਨੀ ਵੀ ਕਹਿੰਦਾ ਮੈਂ ਮੋਟਰਸਾਈਕਲ ਤੇ ਆਈ ਜਾਂਦਾ। ਤੇ ਬਾਕੀ ਫਿਰ ਘਰੇ ਜਾ ਕੇ ਮਿਲਦੇ ਆ। ਹੁਣ ਤਾਂ ਫਿਰ ਸਕੂਲ 'ਚ ਤੁਹਾਨੂੰ ਪਤਾ ਫੋਨ ਤਾਂ ਬੰਦ ਕਰ ਕਰਨਾ ਪੈਂਦਾ ਹਨਾ, ਕਰਕੇ ਮਾੜਾ, ਤੇ ਨਹੀਂ ਤਾਂ ਬਣਾ ਦਿੰਦੇ ਆਪਾਂ ਕਲਿੱਪ ਸਕੂਲ ਦੀ ਵੀ। ਜੀ ਬਾਬਿਓ ਆ ਗਏ ਆ ਘਰੇ ਤੇ ਖੁੱਡੇ ਖੋਲਦਾ ਪਹਿਲਾਂ, ਬੱਚੇ ਕੱਢਦੇ ਆਪਣੇ ਛੋਟੇ ਵਾਲੇ ਛਤਰੀ ਤੇ। ਧੁੱਪ ਆ ਰਹੀ ਹੈ ਮਾੜੀ ਮੋਟੀ ਜਿਹੜੀ ਆ ਰਹੀ ਹੈ ਹਨਾ, ਕੱਢਾਂਗੇ ਤਾਂ ਹੀ ਘਰ ਦੀ ਪਛਾਣ ਹੋਊਗੀ। ਬਾਕੀ ਗੇਮ ਖੇਡੀ ਜਾਂਦੇ ਆ ਮੋਟੇ ਹੋਰੀ ਤੇ ਚਾਹ ਲਿਆਏ ਸੀ। ਬਾਕੀ ਇੱਕ ਇਹਨਾਂ ਨੂੰ ਪਾਣੀ ਪਾਣੀ ਬਾਬੇ ਡੋਲ ਦਿੰਦੇ ਇਹਨਾਂ ਨੂੰ, ਚਲੋ ਸ਼ਾਮ ਨੂੰ ਹੀ ਧਰਾਂਗੇ ਇਹਨੂੰ ਪਾਣੀ ਹਨਾ, ਵਾਰੀ ਵਾਰੀ ਫਿਰ ਕੀ ਫਾਇਦਾ ਐਵੇਂ ਡੋਲ ਦਿੰਦੇ ਆ। ਤੇ ਕਮਰੇ 'ਚ ਝਾੜੂ ਮਾਰਾਂਗੇ ਅੱਜ ਯਾਰ ਹਨਾ, ਮਾਰਿਆ ਨੀ ਕਮਰੇ 'ਚ ਝਾੜੂ ਮਾਰ ਦਾਂਗੇ, ਬਾਹਰੋਂ ਮਾਰ ਦਾਂਗੇ। ਬਾਕੀ ਜਿਹੜਾ ਗੱਟਾ ਭਰਿਆ ਪਿਆ ਗੰਦ ਦਾ ਕਰਦਿਆਂ ਨੇ, ਬਾਕੀ ਕੱਪੜੇ ਸੁਕਾਏ ਹੋਏ ਆ। ਤੇ ਮੈਂ ਖੁੱਡੇ ਖੋਲਦਾ, ਬੱਚੇ ਕੱਢਦਾ ਪਹਿਲਾਂ ਤਾਂ ਯਾਰ, ਫਿਰ ਦੇਖਦੇ ਆ। ਜੀ ਦੋ ਬੱਚੇ ਕੱਢਤੇ, ਪਹਿਲਾਂ ਨਾਲੋਂ ਕੱਲ੍ਹ ਨਾਲੋਂ ਬੱਚਾ ਸੈੱਟ ਹੈ ਹਨਾ, ਤੇ ਮਾੜਾ ਜਿਹਾ ਉਹ ਹੋ ਗਿਆ। ਤੇ ਅੱਜ ਫਿਰ ਇਹਨੂੰ ਮੈਡੀਸਿਨ ਦਿੰਨੇ ਆ, ਹੋ ਜੂਗਾ ਕੋਈ ਨਹੀਂ ਦੋ ਦਿਨਾਂ ਤੱਕ ਲੋਟ। ਤੇ ਜਿਹੜਾ ਵੱਡਾ ਬੱਚਾ ਇਹਦੇ ਕਰਾਂਗੇ ਅੱਜ ਰੰਗ ਹਨਾ, ਰੰਗ ਵਾਲਾ ਹੋ ਗਿਆ ਬਾਕੀ ਹਨਾ, ਪੂਰਾ ਹੋ ਗਿਆ ਵੱਡਾ, ਜਿਵੇਂ ਪੂਰਾ ਬਣ ਗਿਆ ਬੱਚਾ, ਤਿਆਰ ਹੋ ਗਿਆ, ਤੇ ਰੰਗ ਕਰਾਂਗੇ ਇਹਦੇ ਵੀ। ਬਾਕੀ ਆ ਦੋ ਬੱਚੇ ਜਿਹੜੇ ਨੇ ਇਹ ਆਪਾਂ ਤਾਂ ਨਹੀਂ ਕੱਢਦੇ ਬਾਬਿਓ, ਇਹਦਾ ਵੈਸੇ ਉਹੀ ਨਿਕਲ ਗਏ ਹਨਾ, ਲਾ ਲਓ ਐਵੇਂ ਵੈਸੇ ਧੱਕੇ ਨਾਲ ਹੀ, ਤਾਂ ਕਰਕੇ ਚਲੋ ਖੁੱਡਿਆਂ 'ਚ ਰਹਿਣ ਦੋ। ਇਹ ਇਹਨਾਂ ਨੇ ਉੱਡਣਾ ਵੀ ਨਹੀਂ, ਮੈਨੂੰ ਪਤਾ, ਉਹ ਵੀ ਪਤਾ ਲੱਗ ਜਾਂਦਾ ਬੱਚਿਆਂ ਦਾ, ਤਾਂ ਕਰਕੇ ਇਹਨਾਂ ਨੂੰ ਨਹੀਂ ਕੱਢਦੇ। ਬਾਬੇ ਉਹ ਬੱਚਾ ਸਿੱਧਾ ਹੀ ਉੱਤੇ ਵਗ ਗਿਆ ਉੱਡ ਕੇ। ਮੈਂ ਤਾਂ ਇੱਧਰ ਭੇਜਦਾ ਸੀ ਉਹਨੂੰ, ਕਬੂਤਰੀ ਬਣਤੀ ਸੀ ਆਪਾਂ ਡੱਬੀ ਤੇ, ਪਹਿਲਾਂ ਤਾਂ ਉੱਧਰ ਬਹਿੰਦਾ ਬਹਿੰਦਾ ਰਹਿ ਗਿਆ ਆਪਣੀ ਆ ਚਿੱਟੀ ਟੈਂਕੀ ਟੈਂਕੀ ਤੇ ਹਨਾ, ਤੇ ਫਿਰ ਪੈਰ ਸ਼ੁਕਰ ਹੈ ਪੈਰ ਨਹੀਂ ਲਾਏ, ਸਿੱਧਾ ਫਿਰ ਛਤਰੀ ਤੇ ਵਗ ਗਿਆ। ਤੇ ਆਪਾਂ ਛਤਰੀ ਚੱਕ ਦਿੰਨੇ ਆ ਹਨਾ, ਉੱਚਾ ਹੋ ਕੇ ਆਪੇ ਉੱਚੀ ਛੱਤੀਆਂ ਤੇ ਬੈਠਾ ਰਹੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਰੰਗ ਲਾਣਾ ਹੈ ਦੇ ਲਾ ਦਾਂਗੇ ਅੱਜ ਯਾਰ ਹਨਾ, ਬਾਲੀ ਡਾਰੀ ਜੀ ਮਾਰਨ ਲੱਗ ਗਿਆ। ਤੇ ਮੈਂ ਛਤਰੀ ਚੱਕਦਾ। ਲਓ ਜੀ ਗੋਲੀ ਨੂੰ ਲੈ ਆਏ ਉੱਤੇ, ਚੋਬਰ ਵੀ ਆ ਗਿਆ ਨਾਲ, ਰੂਹ ਵੀ ਚੱਕ ਲਿਆਏ। ਕਲਰ ਕਰਾਂਗੇ ਬੱਚੇ ਦੇ। ਤੇ ਬੱਚੇ ਨੂੰ ਮੈਂ ਕਿਹਾ ਬਿਨਾਂ ਛੇੜਦੇ ਹੋਏ ਤਾਰ ਹੀ ਲੈਨੇ ਆ ਹਨਾ। ਇਹ ਆਹ ਦੇਖੋ ਬਾਬਿਓ, ਛਤਰੀ ਤੇ ਤਾਂ ਜਾਣ ਲੱਗ ਗਿਆ, ਤਾਂ ਕਰਕੇ ਮੈਂ ਕਿਹਾ ਇਹਦੇ ਕਲਰ ਕਰ ਦਿੰਨੇ ਆ। ਤੇ ਖੁੱਡਾ ਖੋਲਦਾ ਚੋਬਰ ਨੇ, ਕਹਿੰਦਾ ਖੁੱਡੇ ਅੰਦਰ ਆਪੇ ਵਗ ਜੂਗਾ। ਚਲੋ ਆਪਾਂ ਕਰ ਹੀ ਦਿੰਨੇ ਆ ਇੱਕ ਮਿੰਟ ਜੀ। ਡੱਕੇ ਵੀ ਕਰ ਲਏ ਰੈਡੀ ਹਨਾ, ਤਿਆਰ ਰੂਪ ਬਲੇਡ ਦੀ ਡੱਕਿਆਂ ਤੇ, ਤੇ ਰੰਗ ਵੀ ਚੱਕ ਲਈ ਆਪਣਾ ਯਾਰ। ਗੁਲਾਬੀ ਤੇ ਹਰਾ ਕਰਾਂਗੇ ਇਹਦੇ, ਹਰਾ ਢਿੱਡ ਦੋਵੇਂ ਗੁਲਾਬੀ ਟੂਸੇ। ਤੇ ਫੋਨ ਵੀ ਡਾਊਨ ਹੋਣ ਵਾਲਾ ਹਨਾ। ਪਹਿਲਾਂ ਕਰਦੀ ਅਸੀਂ ਰੰਗ, ਫਿਰ ਦਿਖਾਉਂਦੇ ਤੁਹਾਨੂੰ ਰੰਗ ਕਰਕੇ ਬਾਹਰ ਬਈ ਕਿਵੇਂ ਜਾ ਹੁੰਦਾ ਕਿਵੇਂ ਜਾ ਨਹੀਂ। ਤੇ ਨਹੀਂ ਤਾਂ ਫਿਰ ਫੋਨ ਤੁਹਾਨੂੰ ਪਤਾ ਬੰਦ ਹੋ ਜੂਗਾ। ਲਾਈਟ ਵੀ ਜਾ ਰਹੀ ਹੈ, ਚਾਰਜ ਵੀ। ਚਲੋ ਮਿੱਤਰੋ, ਆਪਣੀ ਏਅਰ ਗਨ ਚਲਾ ਦੀ।
ਆਪਣੀ ਨਹੀਂ ਹੈਗੀ ਡਾਇਰੈਕਟ।
ਕਿਹਦੀ ਹੈ?
ਆਪਣੀ ਥੋੜੀ ਹੈ ਯਾਰ ਗੰਨਾ।
ਹੋਰ ਕਿਹਦੀ ਹੈ ਓਏ?
ਪਲਾਸਟਿਕ ਦੀ ਹੈ ਤਾਂ।
ਉਹ ਬਾਲਾਂ ਤੇ ਮਾਰ ਲੈ ਓਏ।
ਹਲਦੇ ਹੀ ਨਹੀਂ ਇਹਦਾ। ਸਟੀਲ ਵਾਲੀ ਹੈ।
ਲੋ ਜੀ, ਇੱਕ ਟੂਸਾ ਕਰਤਾ ਤੇ ਢਿੱਡ ਕਰਤਾ, ਤੇ ਇੱਕ ਟੂਸਾ ਰਹਿ ਗਿਆ, ਉਹ ਵੀ ਕਰਦੇ ਆ। ਪਹਿਲਾਂ ਰੰਗ ਸੁਕਾ ਦਈਏ। ਮੈਂ ਕਿਹਾ ਮੇਰੇ ਵੀਰੋ ਕਰਤਾ ਰੰਗ, ਦਿਖਾ ਚੋਬਰਾ, ਪਹਿਲਾਂ ਦਿਖਾ ਢਿੱਡ, ਹਰਾ ਢਿੱਡ ਬਾਬਿਓ, ਠੀਕ ਹੈ, ਓਕੇ। ਥੋੜਾ ਜਿਹਾ ਵੈਸਾ ਉਹ ਹੋ ਗਿਆ ਹੋਊਗਾ, ਕੋਈ ਨਹੀਂ।
ਡਿਸਮਿਸ।
ਤੇ ਆ ਰਿਹਾ ਗੁਲਾਬੀ ਟੂਸਾ, ਵੱਡਾ ਛੋਟਾ ਤਾਂ ਨਹੀਂ ਹੋ ਗਿਆ ਚੋਬਰਾ?
ਹੁਣ ਤਾਂ ਹੋ ਗਿਆ ਜੋ ਹੋ ਗਿਆ।
ਉੱਤੋਂ ਥੱਤੋਂ ਕਿਉਂ ਦਿਖਾਈ ਜਾਂਦਾ, ਥੱਲੋਂ ਦਿਖਾ, ਥੱਲੋਂ ਦੇਖਣਾ ਪਰਾਂਗਾ। ਆਹ ਕੀ ਹੋ ਗਿਆ ਯਾਰ? ਚਲੋ ਜੀ, ਦੂਜਾ ਟੂਸਾ ਕਰੋ ਚੈੱਕ, ਰੰਗ ਹੋ ਗਿਆ ਓਕੇ ਬਾਬੇ। ਹੁਣ ਦਾਣੇ ਧਰਦੇ ਆ। ਚੋਬਰਾ ਉਰੇ ਆਵੇ ਲਵੇ, ਇੱਕ ਚੀਜ਼ ਦਿਖਾਉਂ ਤੈਨੂੰ। ਜਾਦੂਗਰ, ਜਾਦੂਗਰ ਕਾ ਜਾਦੂ, ਸਮਰਾਟ ਜਾਦੂਗਰ ਆਉਣ ਵਾਲਾ ਹੈ ਨਾ ਆਪਣੇ, ਆ ਗਿਆ।
ਆ ਗਿਆ।
ਜਾਏਗਾ ਜਾਦੂ ਦੇਖਣ? ਤੈਨੂੰ ਕੀ ਲੋੜ ਹੈ, ਤੈਨੂੰ ਰੋਜ਼ ਤਾਂ ਜਾਦੂ ਦਿਖਾਉਂਦਾ ਮੈਂ। ਤੇ ਦਾਣੇ ਟਰੇਆਂ ਕਰਦੇ ਰੈਡੀ, ਚੌੜ ਦੀ ਸੌ ਗੱਲ ਆ। ਉਹ ਖੜਾ ਆਪਣਾ ਯਾਰ। ਤੇ ਟਰੇਆਂ ਕਰਦਾ ਇੱਕ ਮਿੰਟ ਰੈਡੀ। ਉਹ ਜੀ ਦੋਨੇ ਪਾਸੇ ਟਰੇਆਂ ਧਰਤੀਆਂ ਸੀ ਤੇ ਪਾਣੀ ਭਰੀ ਜਾਂਦਾ ਚੋਬਰ ਬੋਤਲ 'ਚ, ਤੇ ਪਾਣੀ ਵੀ ਭਰ ਦਿੰਦੇ ਆ। ਬੱਚਾ ਬਾਕੀ ਦਈ ਸੀ ਯਾਰ ਮੈਡੀਸਿਨ ਤਾਂ ਹਨਾ, ਤੇ ਹੋ ਜੂ ਯਾਰ ਬਾਬੇ ਉਹ ਬੱਚਾ ਸੈੱਟ ਤਾਂ। ਇਹਦੇ ਤਾਂ ਠੰਡ ਹੀ ਲੱਗ ਗਈ ਮੇਰੇ ਹਿਸਾਬ ਨਾਲ, ਹੋਰ ਤਾਂ ਕੀ ਹੋਇਆ, ਇਹਦੇ ਠੰਡ ਹੀ ਲੱਗੀ ਹੈ। ਤੇ ਛੋਲੇ ਖਵਾ ਦਾਂਗੇ ਆਪ। ਆਂਦੇ ਆ ਕੇ ਭੇਜ ਸੀ, ਭੁੱਲ ਗਏ ਸੀ ਯਾਰ ਰਾਤ ਭੇਣਾ, ਤੇ ਸਕੂਲ ਚੋਂ ਆ ਕੇ ਭੇਜ ਸੀ, ਤਾਂ ਕਰਕੇ ਖਰਚਾ ਭਰਦੇ ਆ ਪਾਣੀ। ਬਾਬਿਓ ਕੀ ਹੋ ਗਿਆ? ਕਹਿੰਦੇ ਕੀ ਹੋ ਗਿਆ, ਸਵਾਦ ਹੀ ਆ ਗਿਆ ਬਾਬਿਓ। ਮੈਂ ਤਾਂ ਦਾਣੇ ਧਰਨ ਆਇਆ ਸੀ ਇਹਨਾਂ ਨੂੰ ਹਨਾ, ਆਪਣੇ ਜੋੜਿਆਂ ਨੂੰ, ਤੇ ਉੱਤੇ ਦੇਖਿਆ ਬੱਚੇ ਨਿਕਲ ਗਏ ਬਾਬਿਓ, ਦੋਵੇਂ ਹੀ ਦੋਵੇਂ ਬੱਚੇ ਨਿਕਲ ਗਏ। ਬਹੁਤ ਖੁਸ਼ੀ ਹੋਈ ਜਾਂਦੀ ਹੈ ਬੱਚੇ ਨਿਕਲ ਗਏ ਹਨਾ। ਬਾਬੇ ਵਾਲੇ ਦੇ ਬੱਚੇ ਯਾਰ ਮੇਰੇ ਕੋਲ ਨਾਲੋਂ ਬਾਬੇ ਵਾਲਾ ਦੋ ਢਾਈ ਸਾਲ ਹੋ ਗਏ ਮੇਰੇ ਕੋਲ ਹੈ ਹਨਾ, ਇੱਕ ਵੀ ਬੱਚਾ ਨਹੀਂ ਹੈਗਾ ਪਰ ਇਹਦਾ। ਤੇ ਇੱਕ ਦੋ ਹੈਗੇ ਸੀ ਤੇ ਉਹ ਦੇਤੇ ਸੀ ਪਤਾ ਨਹੀਂ ਹਨਾ, ਉਹ ਸਹੀ ਨਹੀਂ ਨਿਕਲੇ ਸੀ ਕਬੂਤਰੀ, ਸਹੀ ਨਹੀਂ ਲੱਗੀ ਸੀ। ਤੇ ਬਾਕੀ ਬਾਬੇ ਬਹੁਤ ਖੁਸ਼ੀ ਹੈ ਮੈਨੂੰ। ਤੇ ਇੱਕ ਵਾਰੀ ਉਹ ਵੀ ਦਿਖਾ ਦਿੰਦਾ ਮੈਂ। ਇਹ ਲਓ ਜੀ, ਕਰੋ ਚੈੱਕ, ਦੋਨੇ ਬੱਚੇ ਨਿਕਲ ਗਏ, ਸਵਾਦ ਹੀ ਆ ਗਿਆ ਮੈਨੂੰ ਤਾਂ ਜਮਾ ਘੈਂਟ। ਤੇ ਆ ਆਂਡੇ ਦੇ ਫੁਲਕ ਮੈਂ ਚੱਕ ਦਿੰਦਾ, ਬਾਕੀ ਦਾਣਾ ਪਾਣੀ ਇੱਧਰ ਧਰਤਾ, ਪਾਣੀ ਵੀ ਬਦਲਤਾ, ਓਕੇ ਹੈ।
ਉਹ ਜੀ ਫੁੱਲ ਚੱਕ ਲਿਆ ਆਂਡਿਆਂ ਦੇ ਹਨਾ, ਤੇ ਚੱਲਦੇ ਆ। ਕਬੂਤਰੀ ਕਬਾਤਰੀ ਦੇ ਦੂਗੀ ਚੋਗਾ ਚੁੱਗਾ ਜਿਹੜਾ ਵੀ ਦਿੰਦੀ ਹੁੰਦੀ ਹੈ। ਤੇ ਹਾਲੇ ਤਾਂ ਦਾਣੇ ਦਾ ਨਹੀਂ ਖਵਾਉਂਦੀ, ਤੇ ਉਹ ਖਵਾਊਗੀ ਜਿਹੜਾ ਕਬੂਤਰੀ ਅੰਦਰ ਹੁੰਦਾ। ਆਪਾਂ ਵੈਸੇ ਤਾਂ ਕਬੂਤ ਕਬੂਤਰਾਂ ਨੂੰ ਹੀ ਪਾ ਦਿਆ ਕਰੋ ਤੋੜ ਕੇ ਐਵੇਂ ਚੂਰਾ ਕਰਕੇ। ਤੇ ਆਪਾਂ ਨੂੰ ਜਾਲੀ ਹੈ, ਤੁਹਾਨੂੰ ਪਤਾ ਉਹਦੇ ਅੰਦਰ ਤਾਂ ਕਿੱਥੇ ਪਾਵਾਂਗੇ, ਤਾਂ ਕਰਕੇ ਡੇਗ ਦਿੰਨੇ ਆਪਾਂ। ਤੇ ਬਹੁਤ ਸਵਾਦ ਆ ਗਿਆ, ਇਹ ਬੱਚੇ ਪਾਲੇ ਜਾਣ ਬਾਬੇ ਹਨਾ, ਫੁੰਸੀ ਵੀ ਨਾ ਹੋਵੇ ਇੱਕ ਵੀ। ਤੇ ਓਕੇ, ਤੇ ਉਹ ਬੋਲ ਮਾਰੀ ਜਾਂਦਾ ਆਪਣਾ ਯਾਰ, ਛੋਟਾ ਯਾਰ। ਤੇ ਆ ਦਾਣੇ ਖਾਣ ਦੋ ਹਨਾ ਕਬੂਤਰੀ, ਫਿਰ ਦੇਖਦੇ ਆ ਕੀ ਬਣਦਾ। ਗੌਰ ਕਰਿਆ ਕਰਾਂਗੇ ਹੁਣ, ਮਸਾ ਤਾਂ ਬਾਬੇ ਦੀ ਕਿਰਪਾ ਨਾਲ ਬੱਚੇ ਨਿਕਲੇ ਆ। ਹਾਂ ਓਏ ਗੱਲ ਬਾਬਿਓ, ਜਿਹੜੀ ਜਿਹੜੇ ਬੱਚੇ ਨਿਕਲੇ ਨੇ ਇਹ ਇਹ ਲਾ ਲਓ ਆਪਾਂ ਪੂਰੇ ਜਿਵੇਂ ਪਿਓਰ ਬਾਬੇ ਵਾਲੇ ਦੇ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਆਪਾਂ ਪਹਿਲੀ ਪਹਿਲੀ ਵਾਰ ਵਾਲੇ ਆਂਡੇ ਚੱਕੇ ਨਹੀਂ ਹਨਾ। ਜਿੱਥੋਂ ਆਪਾਂ ਲਿਆਏ ਸੀ ਉਹਦੇ ਉੱਥੋਂ ਕਈ ਕੀ ਪਤਾ ਯਾਰ ਕਿਹੜੇ ਕਬੂਤਰ ਨੇ ਮਿਸ ਕਰ ਰੱਖੀ ਹੋਵੇ ਹਨਾ ਕਬੂਤਰੀ, ਤਾਂ ਕਰਕੇ ਪਿਓਰ ਆਪਾਂ ਕਹਿ ਨਹੀਂ ਸਕਦੇ ਵੀ ਬਾਬੇ ਵਾਲੇ ਦੇ ਆਣਗੇ। ਥੋੜਾ ਥੋੜਾ ਮੋਟਾ ਗੁਣ ਉਹਨਾਂ ਦਾ ਆਜੂਗਾ ਲਾ ਲਓ ਜੀ, ਜਿਹੜੇ ਕਬੂਤਰ ਨੇ ਮਿਸ ਕਰੀ ਹੋਊਗੀ, ਤੇ ਆ ਬਾਬੇ ਵਾਲੇ ਦਾ ਅੱਧਾ ਗੁਣ ਆਜੂਗਾ ਹਨਾ। ਤੇ ਲਾ ਲਓ ਸੱਤਰ ਪਰਸੈਂਟ ਬਾਬੇ ਵਾਲੇ ਦਾ ਆ ਸਕਦਾ, ਸੱਤਰ ਲਾ ਲਓ, ਸੌ ਨਹੀਂ ਕਹਿ ਸਕਦਾ ਮਤਲਬ ਮੈਂ, ਸੱਤਰ ਲਾ ਲਓ, ਜ਼ਿਆਦਾ ਜ਼ਿਆਦਾ ਅੱਸੀ ਲਾ ਲਓ ਹਨਾ। ਵੀਹ ਕੁ ਪਰਸੈਂਟ ਫੇਰ ਵੀ ਬਾਹਰਲੇ ਕਬੂਤਰ ਦਾ ਆਊਗਾ ਆਊਗਾ, ਕਿਉਂਕਿ ਕਬੂਤਰ ਦੇ ਪਹਿਲੇ ਥਾਂ ਵਾਲੇ ਆਂਡੇ ਆਪਾਂ ਚੱਕੇ ਨਹੀਂ। ਜਿਹੜੀ ਪਟਿਆਲੇ ਵਾਲੇ ਦੀ ਜੋੜੀ ਹੈ ਸ਼ਾਹ ਦੀ ਆਪਣੇ ਦੀ, ਇਹਦੇ ਆਪਾਂ ਪਹਿਲੇ ਪਹਿਲੀ ਵਾਰ ਵਾਲਾ ਪਹਿਲੀ ਵਾਰ ਵਾਲੇ ਆਂਡੇ ਚੱਕੇ ਹੋਏ ਆ, ਤਾਂ ਕਰਕੇ ਇਹਨਾਂ ਦਾ ਪਿਓਰ ਹੀ ਲਾ ਲਓ, ਇਹਦੇ ਆ ਜਾਣਗੇ ਪਚਾਨਵੇਂ ਪਚਾਨਵੇਂ ਪਰਸੈਂਟ ਆ ਜਾਣਗੇ, ਪਚਾਨਵੇਂ ਲਾ ਲਓ, ਸੌ ਲਾ ਲਓ। ਵੈਸੇ ਤਾਂ ਜੇ ਤੀਜੀ ਥਾਂ ਕਢਾਵਾਂਗੇ ਪਟਿਆਲੇ ਵਾਲੇ ਦੇ ਜਮਾ ਪਿਓਰ ਆਣਗੇ, ਤੇ ਮਤਲਬ ਇਹਨਾਂ ਦੋ ਜੋੜਿਆਂ ਦੇ ਆਣਗੇ। ਗੱਲ ਸਮਝੋ ਮੇਰੀ ਮੈਂ ਕੀ ਕਹਿਣਾ ਚਾਹੁੰਦਾ, ਤੇ ਤਾਂ ਕਰਕੇ ਮੈਂ ਕਿਹਾ ਚਲੋ ਦੱਸ ਦਈਏ। ਤੇ ਬਾਕੀ ਗੋਲੀ ਅੱਜ ਪਤੰਦਰਾ ਤੈਨੂੰ ਖੁੱਲਾ ਨਹੀਂ ਛੱਡਦੇ, ਕੱਲ ਮਸਾ ਸਾਨੂੰ ਤੂੰ ਉਹ ਕਰਿਆ, ਅੱਜ ਤੂੰ ਐਂ ਬੈਠਾ ਰਹਿ, ਪਤਾ ਲੱਗੂਗਾ ਤੈਨੂੰ ਵੀ। ਬਿਓ ਕਰਤਾ ਗੱਟਾ ਪਾਰਸਲ ਆਪਾਂ, ਆ ਪਿਆ ਆਪਣਾ ਗੱਟਾ ਅਲਟਰਾ ਟੈਕ ਵਾਲਾ। ਤੇ ਲੈ ਚੋਬਰਾ ਫੜ ਫੋਨ ਬਣਾ ਦੇ ਮਾੜੀ ਜਿਹੀ ਕਲਿੱਪ ਆਪਣੇ ਸ਼ਹਿਰ ਦੀ।
ਸ਼ਹਿਰ ਦੀ ਸ਼ਹਿਰ ਬਹੁਤ ਸੋਹਣਾ ਹੈ ਜਮਾ ਹੀ ਗੁੰਦਮਾ ਸ਼ਹਿਰ ਹੈ ਜੀ ਆਪਣਾ। ਆ ਗੱਡੀਆਂ ਦੀ ਪਾਰਕਿੰਗ ਹੈ ਉਰੇ,
ਇੰਨਾ ਜੋ
ਸੇਲ ਹੈ ਆਪਣੀਆਂ ਨੇ ਤਾਂ ਤਿੰਨ ਖੜੀਆਂ ਨੇ ਇਕੱਠੀਆਂ ਚਾਰ।
ਨਹੀਂ ਨਹੀਂ ਆਪਣੀਆਂ ਦਾ ਘੋੜਾ ਲਿਆਣਾ ਵਾ, ਕਾਲਾ ਘੋੜਾ ਨਹੀਂ।
ਥੋੜਾ ਅਥਰਾ ਕਾਲੀ ਭਾਵੇਂ ਛੋਟੀ ਆ ਜੇ ਪਰ ਆਊਗੀ ਕਾਲੀ ਐ। ਚਲੋ ਜੀ ਕਦੇ ਲੱਦੜ ਦੀਏ।
ਉਹ ਜੀ ਪਹੁੰਚ ਗਏ ਆ ਘਰੇ, ਤੇ ਫੋਨ ਲਾਤਾ ਚਾਰਜ ਤੇ, ਤੇ ਨਾਲ ਚੱਕ ਲਿਆ ਸ਼ੇਕਰ, ਕਰਦੇ ਆ ਸਰੀਰ ਗਰਮ। ਬਾਬਿਓ ਚੋਬਰ ਨੂੰ ਮੋਟਰਸਾਈਕਲ ਦੇਤਾ ਜੀ, ਇਹ ਡਰਾਈਵਰੀ ਬਹੁਤ ਖਤਰਨਾਕ ਹੈ। ਤੇ ਦੁਕਾਨ ਤੋਂ ਫੋਨ ਆ ਗਿਆ ਸੀ ਬਾਬੇ ਮੇਰਾ, ਤੇ ਮਾੜਾ ਜਿਹਾ ਆ ਕੇ ਆਨੇ ਆ, ਤੇ ਵੱਡੇ ਚੋਬਰ ਨੂੰ ਚੜਾ ਲਈਏ।
ਵੱਡੇ ਚੋਬਰ ਨੂੰ ਚੜਾ ਲਈਏ।
ਚੋਬਰ ਦਿਖਾ ਦਈਏ ਫਿਰ ਵੱਡਾ।
ਹੈਲੋ ਐ ਕਰਾ।
ਹੈਲੋ ਆਏ ਤੇ ਜਾਈ ਜਾਂਦੇ ਆ ਬਾਬੇ ਹਨਾ। ਤੇ ਹੁਣ ਤਾਂ ਫੇਰ ਵੀ ਕਹਿੰਦੇ ਸਹੀ ਬਾਲਾ ਨਾ ਖਿੱਚੋ ਭਰਾ, ਬਾਲਾ ਨਾ ਖਿੱਚੋ, ਉੱਡਦਾ ਏ ਓਏ, ਟਾਇਰ ਹਵਾ 'ਚ ਜਾਣ ਲੱਗ ਜਾਣਗੇ ਇਹਦੇ। ਬੈਟਰੀ ਫੇਰ ਡਾਊਨ ਹੋ ਗਈ ਯਾਰ, ਪੰਗਾ ਹੀ ਚੱਕ ਤਕੜਾ ਲੈ ਲਿਆ। ਤੇ ਚਲੋ ਘਰੇ ਆ ਕੇ ਫਿਰ ਹੈਂ
ਕਹਿ ਦੂੰਗਾ ਦੇ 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 ਪਾਵਰ ਬੈਂਕ।
ਪਾਵਰ ਬੈਂਕ ਦਾ ਚਲੋ ਆ ਜੂਗਾ, ਕੋਈ ਨਹੀਂ। ਗੋਲੀ ਨੇ ਬਣਾਤਾ ਡਸਟਬਿਨ ਜਮਾਂ ਨਿਊ ਬ੍ਰਾਂਡ। ਇਹ ਕੰਮ ਨੇ ਇਹਦੇ ਹੁਣ। ਇਹਨੂੰ ਖੁੱਲਾ ਛੱਡ ਕੇ ਗਏ ਸੀ, ਦੇਖੋ
ਓਏ ਅਕਲ ਨਹੀਂ ਹੈਗੀ, ਬਾਣੀਆਂ ਦੇ ਕੁੱਤੇ ਨਾਲ ਵੀ ਬੇਕਾਰ ਹੈ ਤਾਈ।
ਬੱਚੇ ਦੇ ਪਤਾ ਨਹੀਂ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ ਇਹਦੇ? ਉਹ ਇੱਕਦਮ ਹੀ ਮਾਰੀ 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 ਮਾਰ। ਇਹ ਕੀ ਚੱਕਰ ਹੋ ਗਿਆ? ਇਹ ਆ ਕੀ ਹੋ ਗਿਆ ਓਏ? ਲੈ ਲੈ ਲੈ,
ਅੱਖਾਂ ਅੱਖਾਂ 'ਚ ਬਸ ਪਾਣੀ ਆ ਰਿਹਾ ਹੈ। ਅੱਖ 'ਚ ਕੀ ਆ ਰਿਹਾ ਇਹ?
ਮਿੱਟੀ ਵੜ ਗਈ, ਮਿੱਟੀ ਵੜ ਗਈ। ਫੂਕ ਮਾਰੀ।
ਗਿਆ ਭੈਣ ਦਾ
ਓ ਹੋ ਹੋ,
ਚੱਕ
ਆ ਇਹਦੇ ਕੀ ਹੋਇਆ ਚੰਗੇ ਭਲੇ ਦੇ ਯਾਰ। ਪਰ ਚੱਕ ਚੱਕ, ਸਹੀ ਹੈ, ਸਹੀ ਹੈ।
ਨਾਲੇ ਕੀ ਉਹ ਕੀ ਰਿਹਾ ਫਿਰ?
ਫੂਕ ਮਾਰੀ, ਫੂਕ ਮਾਰੀ। ਵੈਸੇ ਜ਼ਿਆਦਾ ਹੀ ਨਾ, ਜ਼ਿਆਦਾ ਨਾ, ਫੋਟੋ ਤਾਂ ਇੰਨਾ ਕਰਦਾ ਵਾ।
ਹੈ ਹੀ ਨਹੀਂ, ਖਾਲੀ ਹੈ ਤਾਂ। ਚੱਲ
ਓ ਹੋ ਹੋ, ਹੋਈ ਕੀ ਜਾਂਦਾ ਹੈ?
ਟੈਕ ਆਈ ਜਾਂਦਾ ਇਹ, ਟੈਕ ਹੁੰਦਾ ਇਹ।
ਹੈਂ? ਲੈ
ਮੀਚ ਗਿਆ ਅੱਖਾਂ ਦਾ ਯਾਰ।
ਭੈਣ ਦਾ ਹੱਥਾਂ 'ਚ ਹੀ ਮਰੀ ਜਾਂਦਾ ਇਹ ਤਾਂ।
ਇੱਕ ਹੋਰ ਮਾਰਾਂ,
ਮਾਰੀ
ਜ਼ੋਰ ਵੀ ਮਾਰੀ ਜਾਂਦਾ ਸਾਲਾ ਨਾਲੇ।
ਬਸ
ਫੈਲ ਹੈ ਸਾਲਾ, ਚੰਗਾ ਭਲਾ ਤਾਂ ਪਿਆ ਨਾਲੇ ਸਾਲਾ। ਉਹ ਠੰਡ ਠੁੰਡ ਤਾਂ ਨੀ ਲੱਗਿਆ ਨੀ ਸਾਲਾ।
ਕਰੀ ਕੀ ਜਾਂਦਾ? ਗੋਲੀ ਦਈ ਹੈ, ਠੰਡ ਦੀ ਵੀ ਦਈ ਹੈ ਯਾਰ। ਇੱਕ ਅੱਖ ਬੰਦ ਹੋ ਗਈ, ਇੱਕ ਅੱਖ ਖੁੱਲੀ ਹੈ ਪ੍ਰਿੰਸ ਯਾਰ। ਆਹ ਖੁੱਲੀ ਆ ਉਹ।
ਫਿਰ ਮਰਦਾ ਨੀ ਇਹ, ਹੋਰ ਹੀ ਕੋਈ ਸੌਦਾ ਟੈਕ ਕਹਿੰਦਾ ਇਹ ਸਾਲਾ।
ਆਹ ਕਿਵੇਂ ਬੰਦ ਹੋ ਰਹੀ ਹੈ?
ਫਿਰ ਗੰਦ ਪੈ ਰਿਹਾ ਇਹ 'ਚ ਤਾਂ।
ਸਾਫ਼ ਕਰੀ ਬਾਬਿਓ। ਪਤਾ ਨਹੀਂ ਕੀ ਹੋ ਰਿਹਾ ਯਾਰ ਬੱਚੇ ਨੂੰ। ਆ ਦੇਖਿਓ, ਮੈਂ ਛੱਡਦਾ ਜੇ। ਆ ਦੇਖਿਓ, ਪਤਾ ਨਹੀਂ ਕੀ ਚੱਕਰ ਹੋ ਗਿਆ ਯਾਰ, ਕੀ ਨਹੀਂ, ਸਮਝ ਤੋਂ ਬਾਹਰ ਹੈ। ਐਵੇਂ ਕਰੀ ਜਾਂਦਾ ਬਾਬੇ ਕਦੋਂ ਦਾ ਬੱਚਾ ਯਾਰ। ਅੱਖਾਂ ਵੀ ਦੇਖਿਓ,
ਚੰਗਾ ਭਲਾ ਸੀ ਨਾਲੇ ਇਹਦਾ।
ਸਿਰ ਪਿੱਛੇ ਘੁੰਮਣੀ, ਕੀ ਚੱਕਰ ਹੈ ਪਤਾ ਨਹੀਂ ਬਾਬੇ, ਸਾਨੂੰ ਤਾਂ ਪਤਾ ਨਹੀਂ ਕੀ ਹੋਈ ਜਾਂਦਾ।
ਬੇ ਬੱਚਾ ਮੇਰੇ ਹਿਸਾਬ ਨਾਲ ਫੜੀ ਯਾਰ, ਭੈਣ ਚੋਦਾ ਅੱਖਾਂ ਵੀ ਕੀ ਚੱਕਰ ਹੋ ਰਿਹਾ। ਮੈਂ ਫੂਕ ਮਾਰ ਕੇ ਦੁਬਾਰਾ।
ਲੱਗ ਗਿਆ, ਪੋਟਾ ਫੁੱਲਣ ਲੱਗ ਗਿਆ। ਚੱਲ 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 ਚੱਲ, ਇੱਕ ਹੋਰ। ਅੱਖਾਂ 'ਚ ਵੀ ਮੈਂ ਬੁਲਬੁਲੇ ਫੁੱਲਣ ਲੱਗ ਗਏ। ਨਾ ਸਾਲਾ ਤੇ ਕੋਈ ਫੁੰਸੀ ਨਾ ਫਾਂਸੀ ਲਾ ਦੇ, ਚੰਗਾ ਭਲਾ ਲੈ ਮੈਂ ਯਾਰ। ਆਕੜ ਜਾਣਾ ਹੁਣ ਤਾਂ ਨਾ।
ਓਏ ਭੈਣ, ਚੱਲ ਚੱਲ।
ਲੱਤਾਂ ਦਾ ਲੱਗ ਗਿਆ ਲਾਣ, ਮਾਰ ਸਾਲਾ ਫੂਕ ਇੱਕ ਅੱਧੀ ਹੋਰ।
ਆਹ ਹਵਾ ਨਿਕਲੂਗੀ ਤਾਂ ਹੀ ਪੋਟੇ ਅੰਦਰ ਹਵਾ ਦਾ ਭਰ ਰਹੀ ਹੈ। ਮਾਰੂਗਾ।
ਉਹ ਤਾਂ ਪਤਾ ਹੀ ਆ ਹੁਣ ਕਿਹਦਾ ਬਚ ਜੇ, ਕੋਈ ਪਤਾ ਨਹੀਂ ਹੁੰਦਾ।
ਮਾਰੀ ਦਾ ਯਾਰ, ਪਤਾ ਤਾਂ ਲੱਗੇ ਕੀ ਹੋਇਆ। ਚੰਗੇ ਭਲੇ ਨੂੰ ਛੋਲੇ ਲਾਲ ਪਿਆ ਯਾਰ ਬਸ। ਬਾਬੇ ਇਹਦੇ ਲਕਵਾ ਹੋ ਗਿਆ। ਆਪਾਂ ਬਾਬੇ ਤੋਂ ਪੁੱਛਿਆ ਸੀ, ਆ ਵੀਡੀਓ ਭੇਜੀ ਸੀ ਆਪਾਂ ਤੇ ਉਹਨੇ ਗੋ ਮੇਰੇ ਹਿਸਾਬ ਨਾਲ ਯਾਰ ਬਾਹਲੀ ਬੱਚਾ ਤੰਗ ਇੱਕਦਮ ਹੀ। ਸਵੇਰੇ ਤੁਹਾਨੂੰ ਦਿਖਾਇਆ, ਤੁਹਾਡੇ ਸਾਹਮਣੇ ਬਾਹਰ ਬਿਠਾਇਆ ਸੀ ਮੈਂ, ਇੱਕੋ ਦਮ ਹੀ ਦੇਖਿਓ ਕੀ ਹੋ ਗਿਆ ਹਨਾ ਯਾਰ। ਬਾਕੀ ਮੈਂ ਚੋਬਰ ਨੂੰ ਭੇਜਿਆ ਯਾਰ ਗੋਲੀ, ਪੁੱਛਿਆ ਬਰੂਫਾਈਨ ਚਾਰ ਸੌ ਐਮ ਜੀ ਦੀ, ਕਹਿੰਦਾ ਉਹ ਦੇ ਦਿਓ ਇੱਕ ਵਾਰੀ। ਦੇਖਦੇ ਆ ਬਾਬੇ ਹਨਾ, ਲੈਣ ਤਾਂ ਗਿਆ ਚੋਬਰ ਤੇ ਮੈਨੂੰ ਤਾਂ ਔਖਾ ਹੀ ਲੱਗੀ ਜਾਂਦਾ ਇਹਦਾ ਯਾਰ। ਪਹਿਲੀ ਵਾਰੀ ਆਪਣੇ ਪਤਾ ਨਹੀਂ ਸਾਲ ਕਿਵੇਂ ਜਿਹਾ ਚੜਿਆ ਬਾਬੇ ਉਹ ਇਹ। ਪਹਿਲਾਂ ਫੁੰਸੀਆਂ ਨੇ ਮਾਰ ਨਹੀਂ ਰਹੀਆਂ ਤੇ ਹੁਣ ਇਹ ਬਿਮਾਰੀ ਦੇਖਣੀ ਰਹਿੰਦੀ ਸੀ। ਬੱਚਾ ਦੇ ਛੱਡਦੇ ਆ ਯਾਰ, ਉਹ ਪੱਲੇ ਮਾਰਦਾ ਹੈ। ਆ ਦੇਖਿਓ ਹੁਣ ਪੱਲੇ ਮਾਰਦਾ ਦੇਖਿਆ ਵੀ ਨਹੀਂ ਜਾਂਦਾ ਬੰਦੇ ਤੋਂ ਯਾਰ। ਹੁਣ ਕੀ ਕਰੇ ਤੁਸੀਂ ਦੱਸੋ। ਆ ਦੇਖ ਕਿਵੇਂ ਕਰੀ ਜਾਂਦਾ। ਬਸ ਪੁੱਛੋ ਨਾ ਤੁਸੀਂ ਯਾਰ ਬਾਬੇ, ਸਾਲ ਕਿਹਜਾ ਚੜਿਆ ਹੈ ਕਿਹਜਾ ਨਹੀਂ। ਬਾਬੇ ਉਹ ਮੈਡੀਸਿਨ ਦੇ ਕੇ ਤਾਂ ਅੰਦਰ ਛੱਡਤਾ ਇੱਕ ਵਾਰੀ ਤੇ ਧੌਣ ਜੀ ਵੀ ਮੋੜਦਾ, ਘੁੰਮਣੀ ਐ। ਮੈਨੂੰ ਤਾਂ ਲੱਗ ਗਿਆ ਪਤਾ ਘੁੰਮਣੀ ਐ, ਵੈਸੇ ਆਹੀ ਐ। ਤੇ ਪਹਿਲੀ ਵਾਰੀ ਆਪਣੇ ਆਈ ਹੈ ਯਾਰ ਹਨਾ। ਮੈਡੀਸਿਨ ਦੇ ਕੇ ਤਾਂ ਇੱਕ ਵਾਰੀ ਬਰੂਫਾਈਨ ਦੇ ਸੀ, ਪਤਾ ਨਹੀਂ ਕੀ ਨਾਮ ਸੀ, ਆਹੀ ਨਾਮ ਸੀ। ਬਾਅਦ ਚ ਦਿਖਾ ਦਾਂ ਇੱਕ ਵਾਰੀ, ਬੱਚਾ ਲੋਟ ਹੋ ਕੇ ਬਹਿ ਜੇ ਯਾਰ। ਬਾਬੇ ਇੱਧਰ ਟਰੇ ਟਰੂ ਧਰ ਚੱਕ ਲਈ ਸੋਰੀ, ਤੇ ਪਾਣੀ ਵੀ ਪਿਆ ਓਕੇ, ਬਸ ਤਾਲਾ ਲਾਉਂਦੇ ਉਰੇ ਤਾਂ। ਤੇ ਬੱਚੇ ਵੀ ਲਾ ਲਓ ਓਕੇ ਹੀ ਨੇ ਹਨਾ। ਤੇ ਬੱਚਾ ਬਾਬੇ ਉਹ ਮਰ ਗਿਆ ਜਿਹਨੂੰ ਉਹ ਹੋਈ ਸੀ ਹਨਾ, ਮਰ ਗਿਆ ਬਾਬੇ। ਮੈਨੂੰ ਪਤਾ ਸੀ ਯਾਰ ਜ਼ਿਆਦਾ ਦੇਰ ਤਾਂ ਔਖਾ ਹੀ ਹੈ ਕੰਮ ਆ।
ਐ ਕਰ, ਬਾਅਦ ਚ ਖੇਡਾਂਗੇ, ਪਹਿਲਾਂ ਤਾਲੇ ਤੂਲੇ ਲਾ ਲਈਏ ਬਾਈ ਸਾਰੇ।
ਪਿਆ ਬਾਬੇ ਤੈਨੂੰ ਹੁਣੀ ਦੱਬ ਜਾਂਦੇ ਹਨਾ ਯਾਰ, ਦੱਬਣਾ ਸਵੇਰੇ ਵੀ ਆ ਹੁਣ ਵੀ ਆ। ਤੇ ਤੈਨੂੰ ਪਤਾ ਆਪਣੇ ਘਰ ਲਵੇ ਤਾਂ ਸ਼ਹਿਰ ਹੀ ਹੈ ਤੇ ਤਾਂ ਕਰਕੇ ਗਰਾਊਂਡ 'ਚ ਜਾਣਾ ਪਊਗਾ।
ਤੇ ਤੂੰ ਚਾਬੀਆਂ ਦੇ।
ਕੋਈ ਨਹੀਂ, ਵਗ ਚੱਲਦੇ ਆ। ਓਕੇ ਆ ਬਾਬੇ, ਇੱਧਰ ਵੀ ਤਾਲੇ ਲਾਣੇ ਰਹਿੰਦੇ ਆ ਬਸ। ਇੱਕ ਵਾਰ
ਲਾਈਟ ਤਾਂ ਗਈ,
ਲਾਈਟ ਗਈ, ਚਲਾ ਗਈ ਨਹੀਂ।
ਆ ਗਈ।
ਬਾਬਿਓ ਆ ਗਏ ਆ ਜੀ ਗਰਾਊਂਡ 'ਚ ਹਨਾ, ਤੇ ਪੱਟਦੇ ਆ ਫਿਰ।
ਆਈ ਚੱਲੀ ਵੀਰੇ।
ਪੱਟ ਲਈਏ ਬਾਬਿਓ, ਫਿਰ ਦਿਖਾਉਂਦੇ ਆ ਤੁਹਾਨੂੰ ਯਾਰ। ਪੱਟ ਦਾ ਟੋਆ ਤੇ ਆ ਕੈਮਰਾ ਫੜ
ਚੱਲ
ਬਾਬੇ, ਬਸ ਪੁੱਛੋ ਨਾ ਯਾਰ ਕਿਵੇਂ ਦਾ ਸਾਲ ਚੜਿਆ ਕਿਵੇਂ ਨਹੀਂ ਹਨਾ ਯਾਰ, ਇੰਨਾ ਸੋਹਣਾ ਬੱਚਾ ਯਾਰ। ਬਸ ਚਲੋ ਜਿਵੇਂ ਲਿਖਿਆ ਹੈ ਕਿਵੇਂ
ਤੂੰ ਇਹ ਰੋਡ ਧਰਾ ਬਸ। ਹਾਂ, ਇੱਕ ਇੱਧਰ ਟੇਢਾ ਹੀ ਤੇ ਮਰਜ਼ੀ ਧਰ ਦੇ।
ਹੈ
ਲੈ ਫੜ।
ਚਲੋ ਯਾਰ ਬਾਬਿਓ, ਰੱਬ ਐਂ ਕਰਦੇ ਆ, ਓਕੇ ਕਰਦੇ ਆ ਬਸ, ਕਈ ਨਾ ਜੀ ਬਾਬਿਓ। ਤੇ ਦੁਬਾਰਾ ਉੱਤੇ ਆਣਾ ਪਿਆ ਆਪਾਂ ਨੂੰ, ਤੇ ਆਪਾਂ ਬੱਚਾ ਦੱਬ ਕੇ ਤੇ ਥੱਲੇ ਵਗ ਗਏ ਸੀ ਤੇ ਰੋਟੀ ਰੋਟੀ ਖਾ ਕੇ ਕੰਬਲ 'ਚ ਪੈ ਗਏ ਸੀ ਯਾਰ, ਵੈਸੇ ਬਹਿ ਗਏ ਸੀ ਮਤਲਬ। ਤੇ ਮੈਨੂੰ ਹੁਣ ਯਾਦ ਆਇਆ ਜਿਹੜਾ ਬੱਚਾ ਮਰਿਆ ਉਹਦੇ ਭਾਈ ਨੂੰ ਚੁਗਣ ਤਾਂ ਲੱਗ ਗਿਆ, ਪਾਣੀ ਨਹੀਂ ਪੀਤਾ ਹੋਊਗਾ ਹਨਾ ਉਹਨੇ। ਤੇ ਮੇਰੇ ਹੁਣ ਯਾਦ ਆਇਆ ਯਾਰ। ਤੇ ਦੇਖੋ ਆਣਾ ਪੈਂਦਾ ਹਨਾ ਬਾਬਿਓ। ਤੇ ਊਂ ਆਪਾਂ ਕੰਬਲ 'ਚ ਬੈਠੇ ਰਹਿੰਦੇ, ਉੱਠਣ ਨੂੰ ਜੀ ਨਹੀਂ ਕਰਦਾ, ਤੁਹਾਨੂੰ ਪਤਾ ਹੀ ਆ ਹਨਾ। ਠੰਡ ਊਂ ਆ ਵੈਸੇ, ਹੁਣ ਕੈਪਰੀ 'ਚ ਆ ਗਏ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਪਹਿਲਾਂ ਖੁੱਡਾ ਖੋਲਦੇ ਆ, ਉਹ ਬੱਚਾ ਦੇਖਦੇ ਆ ਪਾਣੀ ਪੀਤੇ ਕਿ ਨਹੀਂ, ਫਿਰ ਉਹਨੂੰ ਪਾਣੀ ਦਿੰਦੇ ਆ। ਪਾਣੀ ਦੇਣ ਆਏ ਆ ਤੇ ਕਈ ਵਾਰੀ ਐਂ ਵੀ ਕਹਿ ਦਿੰਦੇ ਹੁੰਦੇ ਚਲੋ ਕੀ ਹੁੰਦਾ ਸਵੇਰੇ ਦੇ ਦਾਂਗੇ ਹਨਾ ਪਾਣੀ। ਤੇ ਫੇਰ ਵੀ ਯਾਰ ਜਿੰਨੀ ਗੌਰ ਕਰਾਂਗੇ ਉਨਾ ਫਾਇਦਾ। ਇਹਦਾ ਭਾਈ ਮਰਿਆ ਇਕੱਲਾ ਰਹਿ ਗਿਆ, ਇਹ ਵੀ ਮਰ ਗਿਆ, ਫਿਰ ਫਿਰ ਪੰਗਾ ਹਨਾ, ਤਾਂ ਕਰਕੇ। ਤੇ ਮੈਂ ਤਾਲਾ ਖੋਲਦਾ ਤੇ ਕਰਦਾ ਯਾਰ ਚੈੱਕ ਬਾਬਿਓ ਪਾਣੀ ਪੀਤਾ ਕਿ ਨਹੀਂ। ਲੋ ਜੀ ਬੱਚੇ ਨੂੰ ਦੇਤਾ ਬੀ ਐਮ ਐਲ ਪਾਣੀ ਆਪਾਂ ਹਨਾ। ਤੇ ਉਹ ਆ ਦੇਖਿਓ ਛੋਲੇ ਖਾਣ ਨੂੰ ਕਰਦਾ ਆ ਦੇਖੋ। ਤੇ ਵੈਸੇ ਤਾਂ ਦਾਣੇ ਚੁਗੇ ਹੋਏ ਸੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਇੱਕ ਤਾਂ ਐ ਹੁੰਦਾ ਜਮਾ ਪੋਟਾ ਖਾਲੀ ਹੋਵੇ ਬੱਚੇ ਦਾ, ਤੇ ਦਾਣੇ ਚੁਗੇ ਹੋਏ ਸੀ, ਅਜੀ ਕੋਈ ਗੱਲ ਨਹੀਂ। ਜੇ ਨਾ ਚੁਗੇ ਹੁੰਦੇ ਆਪਾਂ ਖਵਾ ਦਿੰਦੇ, ਛੋਲੇ ਵੀ ਪਏ ਸੀ। ਤੇ ਬੀ ਐਮ ਐਲ ਪਾਣੀ ਦੇ ਤਾਂ ਓਕੇ ਆ ਬਾਬੇ ਹਨਾ, ਇੱਧਰੋਂ ਤਾਂ ਜਮਾ ਓਕੇ ਆ। ਬਾਕੀ ਸਾਰੇ ਕਬੂਤਰ ਆਪਣੇ ਠੀਕ ਠਾਕ ਨੇ। ਇੱਕ ਗੋਲੀ ਮਾੜੀ ਜੀ ਉਹ ਹੈ ਥੱਲੋਂ ਸੁੱਕ ਰਹੀ ਹੈ, ਤੇ ਇੱਕ ਇਹਦੇ ਨਾਲ ਲਾ ਲਓ ਆਹ ਕਬੂਤਰੀ ਹਨਾ ਆਪਣੀ ਬਿੰਗੀ ਧੋਣ ਵਾਲੀ, ਥੋੜਾ ਵੈਸੇ ਇਹਨਾਂ ਦੋਨਾਂ ਦਾ ਉਹ ਹੈ, ਵੈਸੇ ਤਾਂ ਓਕੇ ਹੈ ਸਾਰਾ ਸਿਸਟਮ ਯਾਰ, ਗੋਲੀ ਸਹੀ ਹੋ ਜੇ। ਤੇ ਸੱਚ ਤੇ ਮੈਂ ਕੀ ਕਹਿੰਦੇ ਭੁੱਲ ਗਿਆ, ਚਲੋ ਸਵੇਰੇ ਕਰਾਂਗੇ ਗੱਲਬਾਤ। ਲਾਉਂਦੇ ਆ ਖੁੱਡਿਆਂ ਨੂੰ ਤਾਲੇ, ਚੱਲਦੇ ਆ ਇੱਧਰ ਵੀ ਓਕੇ ਆ, ਸਾਰੇ ਆਂਡਿਆਂ ਤੇ ਵਧੀਆ ਬੈਠੇ ਆ। ਤੇ ਦੋ ਬੱਚੇ ਉਹ ਰੱਬ ਦੀ ਕਿਰਪਾ ਨਾਲ ਉੱਥੇ ਬੈਠੇ, ਉਹ ਵੀ ਪਾਲੇ ਜਾਣ ਵਧੀਆ ਹਨਾ, ਗਿੱਜੇ ਜਾਣ ਆਪਣੇ, ਸਵਾਦ ਹੀ ਆ ਜੂਗਾ। ਦੇਖ ਲਾਂਗੇ ਗਰਮੀਆਂ 'ਚ ਜਿਹੜੀਆਂ ਬਾਜ਼ੀਆਂ ਆਪਣੇ ਕਰਮਾਂ 'ਚ ਹੋਈਆਂ ਹਨਾ ਦੇਖਣ। ਜਿੱਤ ਹਾਰ ਤਾਂ ਬਾਅਦ ਦੀ ਗੱਲ ਹੈ, ਇੱਕ ਵਾਰੀ ਆਪਣਾ ਕਬੂਤਰ ਬਾਜੀ ਉੱਡਣਾ ਚਾਹੀਦਾ, ਉਹੀ ਗੱਲ ਫਿਰ ਕਹਿ ਦਿੰਨੇ ਹੁੰਨੇ ਆਪਾਂ, ਹਾਰ ਜਿੱਤ ਦਾ ਕੋਈ ਮਤਲਬ ਨਹੀਂ, ਬਸ ਇੰਨਾ ਪਤਾ ਸਾਡਾ ਕਬੂਤਰ ਵੀ, ਸਾਡੇ ਕਬੂਤਰ ਨੇ ਵੀ ਯਾਰ ਹਿੱਸਾ ਲਿਆ ਹਨਾ, ਵੀ ਸਾਡਾ ਕਬੂਤਰ ਵੀ ਉੱਡਿਆ, ਬਸ ਗੱਲ ਮੁੱਕਦੀ। ਉਹ ਜੀ ਬਾਬਿਆਂ ਤਾਲੇ ਲਾਤੇ ਹਨਾ, ਤੇ ਬਸ ਚੱਲਦੇ ਹਾਂ ਹੁਣ ਥੱਲੇ ਬਾਬਿਓ। ਬੱਚਾ ਇੱਧਰ ਵੀ ਓਕੇ ਆ, ਇਹਨੂੰ ਵੀ ਛੋਲੇ ਖਵਾਤੇ ਸੀ, ਸ਼ਾਮ ਨੂੰ ਹੀ ਖਵਾਤੇ ਸੀ। ਬਾਕੀ ਇਹ ਜਿਹੜਾ ਜਾਲ 'ਚ ਬੱਚਾ ਪਾਇਆ ਸੀ, ਇੱਕ ਵਾਰੀ ਆਪਾਂ ਧੋ ਧੂ ਦੇਵਾਂਗੇ ਹਨਾ, ਐਵੇਂ ਯਾਰ ਹੋਰ ਕਬੂਤਰਾਂ ਨਾਲ ਫਿਰ ਕੀ ਫਾਇਦਾ ਹਨਾ, ਹੋਰ ਕਬੂਤਰ ਖਰਾਬ ਹੋ ਜਾਣ। ਕਈ ਵਾਰੀ ਐਵੇਂ ਹੋ ਜਾਂਦਾ ਬਾਬਿਓ, ਆਪਾਂ ਤਾਂ ਕਹਿ ਦਿੰਦੇ ਵੀ ਐਂ ਕੀ ਹੁੰਦਾ ਹਨਾ, ਕਹਿ ਹੀ ਦਿੰਦੇ ਆਪਾਂ ਤਾਂ ਵੀ ਐਂ ਕੁਛ ਨਹੀਂ ਹੁੰਦਾ, ਤੇ ਕਈ ਵਾਰੀ ਸਿਸਟਮ ਬਹਿ ਜਾਂਦਾ ਯਾਰ। ਤੇ ਛੋਟੀ ਛੋਟੀ ਗਲਤੀਆਂ ਕਰਕੇ ਨਾ ਬਹੁਤ ਵੱਡਾ ਚੱਕਰ। ਬਾਕੀ ਯਾਰ ਦੋ ਦਿਨ ਹੋ ਗਏ ਤੁਹਾਡੇ ਸਾਹਮਣੇ ਜਿਹੜਾ ਆਪਾਂ ਕੱਲ੍ਹ ਵਲੋਗ ਪਾਇਆ, ਆਪਾਂ ਦੱਸਿਆ ਵੀ ਕਬੂਤਰ ਢਿੱਲਾ, ਆਪਾਂ ਆਪ ਹੀ ਕਹਿਤਾ ਸੀ ਹਨਾ। ਤੇ ਅੱਜ ਵੀ ਆਪਾਂ ਮੈਡੀਸਿਨ ਦੇਈ ਹੈ, ਇਕੱਠਾ ਹੋ ਕੇ ਬਹਿੰਦਾ ਸੀ ਕਬੂਤਰ, ਲਾ ਲਓ ਯਾਰ ਉਹਨੂੰ ਜਾਂ ਬੁਖਾਰ ਹੀ ਹੋਇਆ ਹੋਊਗਾ, ਵੱਧ ਤੋਂ ਵੱਧ ਬੁਖਾਰ ਹੀ ਲੱਗਦਾ ਸੀ ਮੈਨੂੰ ਤਾਂ ਹਨਾ। ਤੇ ਜਦੋਂ ਸ਼ਾਮ ਨੂੰ ਅਸੀਂ ਕਿੱਥੋਂ ਆਏ ਸੀ, ਦੁਕਾਨ ਤੋਂ, ਹਾਂ ਦੁਕਾਨ ਤੇ ਜਾ ਕੇ ਆਏ, ਜਦੋਂ ਖੁੱਡਾ ਖੋਲ੍ਹਿਆ ਚੋਬਰ ਨੇ, ਚੋਬਰ ਕਹਿੰਦਾ ਆਹ ਕੀ ਕਰੀ ਜਾਂਦਾ, ਤੁਹਾਡੇ ਸਾਹਮਣੇ ਹੀ ਦਿਖਾਇਆ ਸੀ ਮੈਂ ਹਨਾ ਕਿਵੇਂ ਕਰਦਾ ਸੀ ਬੱਚਾ, ਤੇ ਖੁੱਡੇ ਅੰਦਰ ਵੀ ਐਵੇਂ ਹੀ ਕਰੀ ਜਾਂਦਾ ਸੀ। ਤੇ ਉਹ ਬੱਚਾ ਲਾ ਲਓ ਲਗਭਗ ਘੰਟਾ ਐਵੇਂ ਕਰਦਾ ਰਿਹਾ ਬਾਬੇ, ਘੰਟਾ ਘੰਟਾ ਕਹਿ ਸਕਦੇ ਹਾਂ, ਵਿਚਾਰਾ ਘੰਟਾ ਤੜਫਿਆ ਨਾ, ਬੰਦੇ ਤੋਂ ਦੇਖਿਆ ਵੀ ਨਹੀਂ ਜਾਂਦਾ ਤੁਹਾਡੇ ਸਾਹਮਣੇ। ਤੇ ਮੈਂ ਤਾਂ ਯਾਰ ਜਾਂ ਤਾਂ ਫਿਰ ਯਾਰ ਮਾਰੀ ਜਾਵੇ ਹਨਾ, ਜਾਂ ਤਾਂ ਫਿਰ ਤੰਗ ਨਾ ਹੋਵੇ ਯਾਰ, ਹੈ ਕਿ ਨਹੀਂ? ਇਹਦਾ ਚੰਗਾ ਤਾਂ ਮੌਤ ਹੀ ਸਹੀ ਹੈ, ਭਾਵੇਂ ਆਪਣੇ ਤੇ ਲਾ ਲਓ ਯਾਰ, ਜਦੋਂ ਮੌਤ ਆਵੇ ਪਤਾ ਨਾ ਲੱਗੇ ਮੌਤ ਆ ਜੇ। ਜੇ ਤੜਫ ਤੜਫ ਕੇ ਤਾਂ ਯਾਰ ਇਹ ਤੋਂ ਫਿਰ ਫੁੱਦੂ ਉਹ ਸਮਝੋ ਮੈਂ ਕੀ ਕਹਿਣਾ ਚਾਹੁੰਦਾ। ਆ ਮੈਂ ਪਾਣੀ ਭਰਦਾ, ਛੋਲੇ ਜਿਹੇ ਪਏ ਸੀ ਸਵੇਰੇ ਕੰਮ ਆ ਜਾਣਗੇ, ਉਹ ਬੱਚੇ ਨੂੰ ਖਵਾ ਦਾਂਗੇ ਆਪਾਂ ਹਨਾ। ਉਹਦਾ ਚੁਗਣ ਲੱਗ ਗਿਆ ਤੇ ਤਾਂ ਕਰਕੇ ਇਹਨੂੰ ਉਰੇ ਧਰ ਦਿੰਨੇ, ਇੱਕ ਮਿੰਟ ਡਿੱਗਣਗੇ। ਲਓ ਜੀ ਹੁਣ ਨਹੀਂ ਡਿੱਗਦੇ। ਓਕੇ ਬਾਬਾ, ਵੈਸੇ ਬਾਹਲਾ ਲੰਬਾ ਵਲੋਗ ਵੀ ਨਹੀਂ ਕਰਦੇ, ਵਲੋਗ ਦੀ ਐਂਡਿੰਗ ਕਰਦੇ ਆ, ਜੋ ਹੋਣਾ ਸੀ ਹੋ ਗਿਆ, ਮਿਲਦੇ ਆ ਫਿਰ ਸਵੇਰੇ ਵਾਲੇ ਵਲੋਗ 'ਚ।